ਚੱਲ ਵੀ ਚੱਲ ਵੀ।
ਯਾਰ ਬੇਟੇ ਨਾਲ ਬੁਰੇ ਕਰੋ ਵਿਚਾਰਾ। ਔਰ ਪੰਜਾਬ ਨਿਊਜ਼ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਜਿਵੇਂ ਚੋਣਾਂ ਦੀ ਰਾਜਨੀਤੀ ਚੱਲ ਰਹੀ ਹੈ, ਉੱਥੇ ਅ, ਜਿਹੜੀ ਗਰਮੀ ਆ ਪੂਰਨ ਤੌਰ ਤੇ ਪੀਕ ਤੇ ਹੈ। ਅਗਰ ਗੱਲ ਕਰੀਏ ਲਾਇਨਸ ਕਲੱਬ ਭਵਾਨੀਗੜ੍ਹ ਦੇ ਵਿੱਚ, ਅਗਰ ਗੱਲ ਕਰੀਏ ਤਾਂ ਇੰਨੇ ਵਧੀਆ ਕੰਮ ਕੀਤੇ ਜਾਂਦੇ ਨੇ। ਅਗਰ ਕੋਈ ਟਰੀ ਦਾ ਕੰਮ ਕਰਨਾ ਹੋਵੇ, ਸੇਫ ਪਾਣੀ ਦਾ ਹੋਵੇ, ਜਾਂ ਆਪਣੇ ਨਵੇਂ ਬੱਸ ਅੱਡੇ ਦੇ ਉੱਤੇ ਇੱਕ ਸ਼ੈੱਡ ਪਾਇਆ ਗਿਆ, ਬਹੁਤ ਵਧੀਆ ਇਹਨਾਂ ਤੋਂ ਲਾਜਵਾਬ, ਕਿਉਂਕਿ ਲੋਕ ਜਦੋਂ ਗਰਮੀ ਜਾਂ ਸਰਦੀ ਜਾਂ ਬਾਰਿਸ਼ ਦੇ ਵਿੱਚ ਖੜਦੇ ਸੀ ਤਾਂ ਬੜੀ ਤਕਲੀਫ ਹੁੰਦੀ ਸੀ। ਕਿਉਂਕਿ ਅਗਰ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ ਨੇ, ਪਰ ਉਹ ਸਾਨੂੰ ਪਤਾ ਹੀ ਹੈ ਵੀ ਨਿਚਲੀ ਪੱਧਰ ਤੇ ਕਿੰਨੇ ਕੁ ਗਰਾਊਂਡ ਪੱਧਰ ਤੇ ਲਾਗੂ ਹੁੰਦੇ ਨੇ। ਅਗਰ ਅੱਜ ਅਸੀਂ ਗੱਲ ਕਰੀਏ, ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆਯੁਰਵੈਦਿਕ ਕੈਂਪ ਲਾਇਆ ਗਿਆ, ਜੇ ਤੁਸੀਂ ਤਸਵੀਰਾਂ ਵੀ ਸਾਨੂੰ ਕੈਮਰਾਮੈਨ ਨੂੰ ਕਹਾਂਗੇ ਦਿਖਾਵਾਂਗੇ ਵੀ ਕਿੰਨੇ ਲੋਕਾਂ ਦੇ ਵਿੱਚ ਉਤਸ਼ਾਹ ਹੈ, ਕਿਉਂਕਿ ਲਾਇਨਸ ਕਲੱਬ ਭਵਾਨੀਗੜ੍ਹ ਵੱਲੋਂ ਜਿੱਥੇ ਬਹੁਤ ਵਧੀਆ ਪ- ਕੰਮ ਕੀਤੇ ਜਾ ਰਹੇ ਨੇ, ਉੱਥੇ ਅਸੀਂ ਉਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ। ਹਾਂਜੀ ਪ੍ਰਧਾਨ ਜੀ, ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਹਾਨੂੰ ਵਧਾਈ ਦਿੰਦੇ ਹਾਂ, ਤੁਹਾਨੂੰ ਇਹੋ ਜਿਹਾ ਵਧੀਆ ਕੈਂਪ ਲਾਇਆ ਗਿਆ। ਕੀ ਕਹੋਗੇ ਇਸ ਮੌਕੇ?
ਦੇਖੋ ਜੀ, ਇਹ ਡਾਕਟਰ ਰਵੀਕਾਂਤ ਐਸਐਮਓ ਜੀ, ਡਾਕਟਰ ਲਲਿਤ ਕਾਂਸਲ ਕਾਹਨਗੜ੍ਹ ਦੇ ਇੰਚਾਰਜ, ਉਹਨਾਂ ਦੀ ਬਦੌਲਤ ਜਿਹੜਾ ਅੱਜ ਇਹ ਕੈਂਪ ਹੈ ਸਾਡਾ, ਸਾਨੂੰ ਅ- ਅਸੀਂ ਆਰਗੇਨਾਈਜ਼ ਕੀਤਾ ਹੈ। ਲਾਇਨ ਕਲੱਬ ਭਵਾਨੀਗੜ੍ਹ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਮੈਂ, ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਹੈ, ਤੇ ਸਪੈਸ਼ਲ ਧੰਨਵਾਦ ਮੈਂ ਮਨੀਸ਼ ਜੀ ਦਾ ਕਰਦਾ, ਜਿਨ੍ਹਾਂ ਨੇ ਇਹ ਕੈਂਪ ਵਾਸਤੇ ਮੈਨੂੰ ਪ੍ਰੇਰਿਆ ਤੇ ਅਸੀਂ ਇਹ ਕੈਂਪ ਲਾਇਆ।
ਵੀ ਜੀ ਅਗਰ ਗੱਲ ਕਰੀਏ ਕੈਂਪ ਪਿੱਛੇ ਜੇ ਅਸੀਂ ਲਾਉਂਦੇ ਰਹਿੰਦੇ ਆ ਤਾਂ ਆਮ ਕੈਂਪ ਕੀ ਲੱਗਦੇ ਨੇ, ਤਾਂ ਮੈਨੂੰ ਲੱਗਦਾ ਵੀ ਦਿਖਾਵਾ ਜ਼ਿਆਦਾ ਹੁੰਦਾ ਹੈ। ਪਰ ਮੈਨੂੰ ਇਹ ਲੱਗਦਾ ਵੀ ਜਿਵੇਂ ਅੱਜ ਆਯੁਰਵੈਦਿਕ ਕੈਂਪ ਲੱਗਿਆ ਨਾ ਭਵਾਨੀਗੜ੍ਹ ਦੇ ਵਿੱਚ, ਕੋਈ ਪਹਿਲੀ ਵਾਰ ਇਹੋ ਜਿਹਾ ਕੋਈ ਕੈਂਪ ਲੱਗਿਆ ਜਿਵੇਂ ਅੱਜ ਲੋਕਾਂ ਦਾ ਇੰਨਾ ਦੇਖ ਰਹੇ ਹਾਂ ਅਸੀਂ। ਦਵਾਈ ਜਦੋਂ ਅਸੀਂ ਖਬਰ ਵੀ ਕਰ ਰਹੇ ਸੀ, ਉਦੋਂ ਵੀ ਲੋਕ ਇੰਨੇ ਕੁ ਔਖੇ ਸੀ ਵੀ ਅਸੀਂ ਦਵਾਈ ਲੈਣੀ ਹੈ, ਕਾਹਲੀ ਹੈ, ਜਿਵੇਂ ਬਹੁਤ ਵਧੀਆ ਲੱਗ ਗਿਆ। ਕਿਵੇਂ ਦੇਖਦੇ ਹੋ?
ਦੇਖੋ, ਆਯੁਰਵੈਦਿਕ ਦੇ ਬਾਰੇ ਲੋਕਾਂ ਨੂੰ ਅਵੇਅਰਨੈਸ ਨਹੀਂ ਹੈ। ਮੈਂ ਇਹ ਸਮਝਦਾ ਵੀ ਲੋਕਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਲਾਇਨ ਕਲੱਬ ਵੱਲੋਂ ਟਾਈਮ ਟੂ ਟਾਈਮ ਇਹ ਕੈਂਪ ਲਵਾਉਂਦੇ ਰਹਾਂਗੇ, ਟਾਈਮ ਟੂ ਟਾਈਮ ਲੋਕਾਂ ਨੂੰ ਆਯੁਰਵੈਦਿਕ ਸੰਬੰਧੀ ਅਵੇਅਰਨੈਸ ਵੀ ਕਰਦੇ ਰਹਾਂਗੇ, ਤਾਂ ਕਿ ਐਲੋਪੈਥੀ ਤੋਂ ਲੋਕਾਂ ਦਾ ਛੁਟਕਾਰਾ ਹੋਵੇ। ਐਲੋਪੈਥੀ ਇੱਕ ਸਾਈਡ ਇਫੈਕਟ ਹੈ, ਆਯੁਰਵੈਦਿਕ ਸਾਈਡ ਇਫੈਕਟ ਨਹੀਂ ਹੈ। ਲੋਕਾਂ ਨੂੰ ਦਰਖਤ ਵੱਢੇ ਜਾ ਚੁੱਕੇ ਨੇ, ਏਸੀਆਂ ਦੀ ਆਦਤ ਪੈ ਗਈ। ਏਸੀਆਂ ਦੀ ਆਦਤ ਪੈਣ ਕਰਕੇ ਗਰਮੀ ਦਾ ਟੈਂਪਰੇਚਰ ਵੱਧ ਗਿਆ, ਉਹਦੇ ਕਾਰਨ ਬਿਮਾਰੀਆਂ ਪੈਦਾ ਹੋ ਗਈਆਂ। ਬਿਮਾਰੀਆਂ ਪੈ ਹਰ ਇੱਕ ਬੰਦਾ ਇਹ ਸੋਚਦਾ ਹੈ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਠੀਕ ਹੋਵਾਂ, ਚਾਹੇ ਆਯੁਰਵੈਦਿਕ ਰਾਹੀਂ ਹੋਵਾਂ, ਚਾਹੇ ਐਲੋਪੈਥੀ ਰਾਹੀਂ ਹੋਵਾਂ। ਲੇਕਿਨ ਆਯੁਰਵੈਦਿਕ ਜਿਹੜੀ ਦਵਾਈ ਹੈ, ਇਹ ਇਫੈਕਟ ਥੋੜ੍ਹਾ ਦੇਰ ਕਰਦੀ ਹੈ, ਪਰ ਕਰਦੀ ਬਹੁਤ ਜਿ- ਵਧੀਆ ਹੈ। ਇਸ ਕਰਕੇ ਮੈਂ ਇਹ ਕਹਿਣਾ ਆਪਦੇ ਵੱਲੋਂ as a Lion Club president ਵੀ ਆਯੁਰਵੈਦਿਕ ਕੰਨੀ ਲੋਕਾਂ ਦਾ ਰੁਝਾਨ ਵਧਣਾ ਚਾਹੀਦਾ।
ਅਗਰ ਵਿਜੇ ਜੀ ਅਸੀਂ ਗੱਲ ਕਰੀਏ, ਕੈਂਪ ਦੇ ਵਿੱਚ ਤੁਸੀਂ ਕੀ ਕੀ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਨੇ, ਜਿਹੜੇ ਦਵਾਈਆਂ ਨੇ ਫ੍ਰੀ ਦਿੱਤੀਆਂ ਨੇ, ਕਿ ਔਰ ਕੋਈ ਪੈਸਾ ਲੱਗਿਆ ਜਾਂ ਕਿਵੇਂ ਰਿਹਾ ਉਹ?
ਇਸ ਕੈਂਪ ਦੇ ਵਿੱਚ ਜੀ ਇੱਕ ਸਪੈਸ਼ਲ ਅੰਮ੍ਰਿਤਸਰ ਤੋਂ ਧਨਵੰਤਰੀ ਕ- ਕੰਪਨੀ ਵੱਲੋਂ ਬੀ ਐਮ ਡੀ ਕੈਲਸ਼ੀਅਮ ਦੀ ਹੱਡੀਆਂ ਦੀ ਚੈੱਕਅਪ ਵਾਸਤੇ ਮਸ਼ੀਨ ਮੰਗਾਈ ਗਈ ਹੈ, ਜਿਹਦੀ ਘੱਟੋ ਘੱਟ ਕੀਮਤ ਹੈ ਜਿਹੜੀ ਡੇਢ ਕਰੋੜ ਰੁਪਏ ਹੈ। ਉਹ ਹ- ਹੱਡੀਆਂ ਦੀ ਕੈਲਸ਼ੀਅਮ ਚੈੱਕ ਕਰਦੀ ਹੈ। ਸ਼ੂਗਰ ਫਰੀ ਅਸੀਂ ਚੈੱਕਅਪ ਕਰ ਰਹੇ ਹਾਂ, ਬੀਪੀ ਚੈੱਕ ਕਰਾ ਰਹੇ ਹਾਂ। ਇੱਥੇ ਦਵਾਈਆਂ ਆਯੁਰਵੈਦਿਕ ਪ੍ਰਸ਼ਾਸਨ ਵੱਲੋਂ ਫਰੀਆਂ ਦਿੱਤੀਆਂ ਜਾ ਰਹੀਆਂ ਨੇ। ਜਿਹੜਾ ਇੰਤਜ਼ਾਮ ਹੈ ਸਾਰਾ ਉਹ ਲਾਇਨ ਕਲੱਬ ਵੱਲੋਂ ਕੀਤਾ ਗਿਆ ਹੈ। ਦਵਾਈਆਂ ਦਾ ਕੰਮ ਹੈ ਜਿਹੜਾ ਉਹ ਆਯੁਰਵੈਦਿਕ ਅ, ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ।
ਵਿਜੇ ਜੀ ਅਗਰ ਗੱਲ ਕਰੀਏ, ਸਾਡੇ ਦੋ ਦਰਖਤ ਲੁਪਤ ਹੋ ਰਹੇ ਨੇ, ਉਹ ਵੀ ਇੱਕ ਅ, ਸਾਡੇ ਆਯੁਰਵੇਦ ਦੀ ਮੇਨ ਹਿੱਸਾ ਨਿੰਮ, ਇੱਕ ਕਿੱਕਰ। ਇਹ ਦਰਖਤ ਤਕਰੀਬਨ ਬਹੁਤ ਲੁਪਤ ਹੋ ਚੁੱਕਿਆ ਸੀ, ਲੱਗਦਾ ਨਹੀਂ ਵੀ ਇਹਨਾਂ ਵਿੱਚ ਵੀ ਲਾਉਣ ਦੀ ਸਾਨੂੰ ਸਭ ਤੋਂ ਬੜੀ ਲੋੜ ਹੈ ਸਹੂਲਤ ਕਰਨ ਦੀ?
ਬਹੁਤ ਜ਼ਰੂਰੀ ਨੇ ਜੀ, ਨਿੰਮ ਵੀ, ਕਿੱਕਰ ਵੀ। ਕਿੱਕਰ ਤਾਂ ਪਿੱਛੇ ਤੋਂ ਕਾਫੀ ਦੇਰ ਤੋਂ, ਜਦੋਂ ਤੱਕ ਚਿੜੀਆਂ ਲਾਪਤਾ ਹੋਈਆਂ ਨੇ, ਚਿੜੀਆਂ ਦੇ ਕਾਰਨ ਹੀ ਕਿੱਕਰ ਲਾਪਤਾ ਹੋ ਗਈ। ਆਪਣੀਆਂ ਚਿੜੀਆਂ ਵੀ ਲਾਪਤਾ ਹੋ ਗਈਆਂ। ਚਿੜੀ ਤੁਹਾਨੂੰ ਕਦੇ ਦੇਖਣ ਨੂੰ ਮਿਲੂਗੀ? ਪਹਿਲਾਂ ਡਾਰਾਂ ਹੀ ਡਾਰਾਂ ਚਿੜੀਆਂ ਮਿਲਦੀਆਂ ਸੀ। ਉਹਦਾ ਕਾਰਨ ਇਹ ਹੈ ਵੀ ਦਰਖਤ ਨਹੀਂ ਹੈਗੇ, ਚਿੜੀਆਂ ਖਤਮ ਹੋ ਗਈਆਂ। ਨਿੰਮ ਹੈ, ਤੁਹਾਨੂੰ ਸ਼ੂਗਰ ਵੱਧ ਰਹੀ ਹੈ ਇਸੇ ਕਾਰਨ। ਸ਼ੂਗਰ ਲੋਕਾਂ 'ਚ ਕਿਉਂ ਵੱਧ ਰਹੀ ਹੈ? ਨਿੰਮ ਦਾ ਦਰਖਤ ਖਤਮ ਹੋ ਗਿਆ। ਨਿੰਮ ਦਾ ਦਰਖਤ ਖਤਮ ਹੋਣ ਨਾਲ ਸ਼ੂਗਰ ਵੱਧ ਗਈ।
ਅ, ਲੱਗਦਾ ਨਹੀਂ ਵੀ ਤੁਹਾਨੂੰ ਆਪਣੇ ਵੱਧ ਤੋਂ ਵੱਧ ਲਾਉਣ ਦੀ ਲੋੜ ਹੈ?
ਬਹੁਤ ਬਹੁਤ ਹਾਂ, ਅੱਜ ਅੱਜ ਵੀ ਮੈਂ ਅੱਜ ਵੀ ਮੈਂ ਇੱਕ WhatsApp ਤੇ ਮੈਸੇਜ ਪਾਇਆ ਹੈ ਵੀ ਹਰ ਇੱਕ ਇਨਸਾਨ ਨੂੰ ਆਪਣੇ ਘਰ ਦੇ ਮੂਹਰੇ ਵੀ- ਘਰ ਦੇ ਵਿੱਚ ਵੀਹ ਫੁੱਟ ਜਗ੍ਹਾ ਛੱਡ ਕੇ, ਥੋੜ੍ਹੀ ਬਹੁਤ ਜਗ੍ਹਾ ਛੱਡ ਕੇ ਦੋ ਦਰਖਤ ਜ਼ਰੂਰ ਲਗਾਉਣੇ ਚਾਹੀਦੇ ਨੇ, ਤਾਂ ਕਿ ਆਉਣ ਵਾਲੇ ਸਮੇਂ 'ਚ ਆਉਣ ਵਾਲੀ ਪੀੜ੍ਹੀ ਨੂੰ ਇਹ ਮਹਿਸੂਸ ਨਾ ਹੋਵੇ ਜਿਹੜਾ ਟੈਂਪਰੇਚਰ ਅੱਜ ਸੰਤਾਲੀ ਹੈ, ਅਗਲੇ ਸਾਲ ਪੰਜਾਹ ਹੋਊਗਾ, ਨਹੀਂ ਤੀਹ ਰਹਿ ਜਾਊਗਾ ਜੇ ਤੁਸੀਂ ਦਰਖਤ ਲਾਓ।
ਹਰੇਕ ਇਨਸਾਨ ਨੂੰ ਕੋਈ ਜਨਮ ਦਿਨ ਤੇ ਮੈਰਿਜ ਐਨੀਵਰਸਰੀ ਤੇ। ਅ, ਮਨੀਸ਼ ਜੀ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਸਾਰੇ ਡਾਕਟਰਾਂ ਨੇ ਯਾਰ ਤੁਹਾਡੀ ਟੀਮ ਨੇ ਪੂਰੇ ਰਲ ਮਿਲ ਕੇ ਕੰਮ ਕੀਤਾ, ਕਿਵੇਂ ਦੇਖਦੇ ਹੋ?
ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਭਵਾਨੀਗੜ੍ਹ ਵਿੱਚ ਲਾਇਨ ਕਲੱਬ ਵੱਲੋਂ ਇਹ ਕੈਂਪ ਆਰਗੇਨਾਈਜ਼ ਕਰਿਆ, ਜਿਹੜਾ ਡਾਕਟਰ ਸਾਹਿਬ ਦਾ ਬਹੁਤ ਸਹਿਯੋਗ ਰਿਹਾ ਆਯੁਰਵੈਦਿਕ ਡਿਸਪੈਂਸਰੀ ਵੱਲੋਂ।
ਮੈਂ ਕਿਤੇ ਬਿਜੀ ਬਿਜੀ ਆ ਵਿਜੇ ਜੀ, ਦਸ ਮਿੰਟ ਚ ਕਰਦਾ ਤੁਹਾਨੂੰ, ਮੈਂ ਤਾਂ ਨਹੀਂ ਫੋਨ ਚੱਕ ਰਿਹਾ ਸੀ।
ਇਹਦੇ ਵਿੱਚ ਜਿਹੜਾ ਮੇਨ ਇਸ ਕੈਂਪ ਦੇ ਵਿੱਚ ਜੋ ਮੈਨੂੰ ਲੱਗਿਆ, ਜੋ ਡਾਕਟਰ ਸਾਹਿਬ ਵੱਲੋਂ ਕਰਿਆ ਜਾ ਰਿਹਾ, ਉਹ ਕੈਲਸ਼ੀਅਮ ਦੀ ਚੈਕਿੰਗ ਕਰੀ ਜਾ ਰਹੀ ਹੈ, ਜਿਹੜਾ ਕਿ ਆਮ ਬੰਦਿਆਂ ਨੂੰ ਜਿਹਦੇ ਬਾਰੇ ਕੁਝ ਪਤਾ ਹੀ ਨਹੀਂ ਹੈ ਕਿ ਸਾਡੀ ਬਾਡੀ ਦਾ ਕੈਲਸ਼ੀਅਮ ਕਿੰਨਾ ਘੱਟ ਚੁੱਕਿਆ ਹੈ। ਇਸ ਕੈਂਪ ਦੇ ਵਿੱਚ ਜੋ ਮਸ਼ੀਨ ਹੈ, ਉਹਦੇ ਨਾਲ ਕੈਲਸ਼ੀਅਮ ਦੀ ਜਿਹੜੀ ਪਰਸੈਂਟੇਜ ਹੈ ਉਹ ਪਤਾ ਲੱਗਦੀ ਹੈ ਕਿ ਆਪਣੀ ਬਾਡੀ ਦੇ ਵਿੱਚ ਕਿੰਨੀ ਘੱਟ ਰਹੀ ਹੈ ਅਤੇ ਡਾਕਟਰ ਸਾਹਿਬ ਉਹਦੇ ਹਿਸਾਬ ਨਾਲ ਦਵਾਈ ਦੇ ਰਹੇ।
ਅ, ਅੱਜ ਅਸੀਂ ਹੋਰ ਵੀ ਦੇਖਿਆ ਵੀ ਲੇਡੀਜ਼ ਤੇ ਜੈਂਟਸ ਤੇ ਬਜ਼ੁਰਗ ਵੀ ਬਹੁਤ ਜ਼ਿਆਦਾ ਆ ਰਹੇ ਨੇ। ਚਲੋ ਬੱਚਿਆਂ ਨੇ ਤਾਂ ਚਲੋ ਘਟਦੇ ਨੇ, ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਇਹ ਚੀਜ਼ਾਂ ਨਾਲ ਸਾਨੂੰ ਜੁੜਨ ਦੀ ਸਭ ਤੋਂ ਜ਼ਿਆਦਾ ਲੋੜ ਤਾਂ ਅੱਜ ਦੇ ਸਮੇਂ ਦੀ?
ਅੱਜ ਦਾ ਜਿਹੜੀ ਜੀਵਨ ਸ਼ੈਲੀ ਹੈ, ਆਪਣਾ ਖਾਣ ਪੀਣ ਹੈ, ਉਹ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਕਿ ਆਪਣੇ ਸਾਰਿਆਂ ਦੇ ਸਰੀਰ ਦੇ ਵਿੱਚ ਬਿਮਾਰੀ ਹੈ ਜਿਹੜੀ ਉਹ ਘਰ ਕਰ ਚੁੱਕੀ ਹੈ। ਅਤੇ ਜਦੋਂ ਇਹ ਕੈਂਪ ਔਰਗਨਾਈਜ਼ ਹੁੰਦੇ ਨੇ ਤਾਂ ਲੋਕਾਂ ਦੀ ਤਕਲੀਫ ਦਾ ਪਤਾ ਲੱਗਦਾ ਹੈ ਕਿ ਲੋਕ ਕਿੰਨੀ ਤਕਲੀਫ 'ਚ ਨੇ, ਕਿੰਨੀਆਂ ਬਿਮਾਰੀਆਂ ਆ ਚੁੱਕੀਆਂ ਨੇ। ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰ ਬਜ਼ੁਰਗ ਇਨਸਾਨ, ਨੌਜਵਾਨ ਇਸ ਬਿਮਾਰੀਆਂ ਤੋਂ ਪੀੜਤ ਹੈ। ਉਹ ਡਾਕਟਰ ਸਾਹਿਬ ਕੋਲੋਂ ਆਪਣੀ ਦਵਾਈ ਦਾ ਇਲਾਜ ਕਰਾਉਣ ਲਈ ਉਰੇ ਕੈਂਪ 'ਚ ਪਹੁੰਚ ਰਿਹਾ ਅਤੇ ਹਰੇਕ ਬੰਦੇ ਨੂੰ ਇਹ ਵੀ ਮੈਂ ਆਯੁਰਵੈਦਿਕ ਦੇ ਵਿੱਚੋਂ ਦਵਾਈ ਲਾਵਾਂ ਤਾਂ ਜੋ ਕਿ ਮੈਂ ਜਲਦ ਤੋਂ ਜਲਦ ਠੀਕ ਹੋਵਾਂ।
ਅ, ਅਗਰ ਮਨੀਸ਼ ਜੀ ਅਸੀਂ ਗੱਲ ਕਰੀਏ, ਸਾਨੂੰ ਧਾਰਮਿਕ ਸੰਸਥਾਵਾਂ ਜਾਂ ਮੈਂ ਕਹਿਣਾ ਰਾਜਨੀਤਿਕ ਨੇ ਜਾਂ ਕੋਈ ਐਨ ਜੀ ਓ ਨੇ, ਇਹੋ ਜਿਹੇ ਕੈਂਪ ਉਹਨਾਂ ਨੂੰ ਆਰਗੇਨਾਈਜੇਸ਼ਨ ਕਰਨੇ ਚਾਹੀਦੇ ਨੇ?
ਬਿਲਕੁਲ ਜੀ, ਜਿਹੜੀ ਵੀ ਸੰਸਥਾ ਜੋ ਸਮਾਜਿਕ ਕੰਮ ਕਰਦੀ ਹੈ, ਚਾਹੇ ਉਹ ਧਾਰਮਿਕ ਨਾਲ ਹੈ, ਚਾਹੇ ਉਹ ਕਿਸੇ ਵੀ ਸੰਸਥਾ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਧਾਰਮਿਕ ਦੇ ਨਾਲ ਨਾਲ ਸਮਾਜਿਕ ਕੰਮਾਂ ਦੇ ਵਿੱਚ ਪੂਰਾ ਧਿਆਨ ਦੇਣਾ ਚਾਹੀਦਾ। ਸਭ ਤੋਂ ਜ਼ਿਆਦਾ ਜਿਹੜੀ ਇਸ ਟਾਈਮ ਜ਼ਰੂਰਤ ਹੈ ਉਹ ਆਪਾਂ ਨੂੰ ਦਰੱਖਤ ਲਗਾਉਣ ਦੀ ਹੈ। ਮੈਂ ਸਾਰੀਆਂ ਸੰਸਥਾਵਾਂ ਨੂੰ ਜਿੰਨੀਆਂ ਵੀ ਹੈਗੀਆਂ ਇਹਨਾਂ ਨੂੰ ਅਪੀਲ ਕਰਦਾ ਕਿ ਵੱਧਦੀ ਹੋਈ ਗਰਮੀ ਨੂੰ ਘਟਾਉਣ ਵਾਸਤੇ ਹਰੇਕ ਸੰਸਥਾ ਆਪਣੇ ਵੱਲੋਂ ਵੱਧ ਤੋਂ ਵੱਧ ਦਰੱਖਤ ਲਗਾਵੇ।
ਇਹ ਸਨ ਮਨੀਸ਼ ਜੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰੀ ਤੇ ਪ੍ਰੈਜ਼ੀਡੈਂਟ ਨੇ ਜਿਹੜੇ ਲਾਇਨਸ ਕਲੱਬ ਦੇ, ਉਹਨਾਂ ਨੇ ਵੀ ਕਿਹਾ ਜਿਹੜੇ ਕੈਂਪ ਨਾਲ ਬਹੁਤ ਲੋਕਾਂ ਨੂੰ ਬਲਕਿ ਇੰਨਾ ਕੁ ਉਤਸ਼ਾਹ ਹੈ। ਤੁਸੀਂ ਤਸਵੀਰਾਂ ਵਿੱਚ ਵੀ ਅਸੀਂ ਤੁਹਾਨੂੰ ਦਿਖਾਇਆ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਚੈੱਕਅਪ ਕਰਾਉਣ ਦਾ ਜਾਂ ਡਾ- ਡਾਕਟਰਾਂ ਤੋਂ ਦਵਾਈਆਂ ਲੈਣ, ਕਿਉਂਕਿ ਆਯੁਰਵੈਦਿਕ ਦਵਾਈ ਕਿੰਨੀ ਕੁ ਵਧੀਆ ਹੈਗੀ। ਅ, ਸਾਡੇ ਨਾਲ ਇੱਕ ਹੋਰ ਮੈਂਬਰ ਵੀ ਖੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਚਰਨਜੀਤ ਜੀ, ਤੁ- ਤੁਸੀਂ ਕਿਵੇਂ ਦੇਖਦੇ ਹੋ ਇਹ ਕਲਾ- ਕਲੱਬ ਵੱਲੋਂ ਜਿਹੜਾ ਇੰਨਾ ਵਧੀਆ ਕੰਮ ਕਰਿਆ ਗਿਆ ਅੱਜ?
ਸਾਨੇ ਆਹ ਜਿਹੜਾ ਕੈਂਪ ਲਾਇਆ ਜੀ, ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਆਯੁਰਵੈਦਿਕ ਦੇ ਵਿੱਚ ਵੀ ਇੰਨੀ ਵਧੀਆ ਉਹ ਫੈਸਿਲਿਟੀਜ਼ ਮਿਲ ਸਕਦੀਆਂ ਨੇ। ਮਸ਼ੀਨ ਹੈ ਕੋਈ ਡੇਢ ਕਰੋੜ ਦੇ ਕਰੀਬ ਦੀ ਕਹਿ ਰਹੇ ਨੇ, ਜਿਹ 'ਚ ਕੈਲਸ਼ੀਅਮ ਚੈੱਕ ਹੋ ਰਿਹਾ ਹੈ। ਬਹੁਤ ਵਧੀਆ ਮਸ਼ੀਨ ਹੈ, ਪੰਜ ਕੁ ਮਿੰਟ 'ਚ ਰਿਜ਼ਲਟ ਦੱਸ ਦਿੰਦੇ ਆ ਕਿੰਨਾ ਕੁ ਕੈਲਸ਼ੀਅਮ ਹੈ, ਕੀ ਗੱਲਬਾਤ ਹੈ। ਕੈਲਸ਼ੀਅਮ ਸਭ ਦੇ ਘੱਟ ਰਿਹਾ, ਬਾਕੀ ਲੋਕਾਂ ਦਾ ਧਿਆਨ ਜੰਕ ਫੂਡ ਕਿੰਨੀ ਜ਼ਿਆਦਾ ਜਾ ਰਿਹਾ ਹੈ, I think ਉਹ ਘਟਣਾ ਚਾਹੀਦਾ ਬੱਚਿਆਂ ਨੂੰ ਵੀ ਪੇਰੈਂਟਸ ਨੂੰ।
ਚਰਨਜੀਤ ਜੀ, ਇੱਕ ਸਾਡੇ ਸਵਾਲ ਹੈ ਕਿ ਤੁਸੀਂ ਨੌਜਵਾਨ ਵੀ ਹੋ ਤੇ ਇੱਕ ਸੰਸਥਾਵਾਂ ਵੀ ਚਲਾਉਂਦੇ ਤੇ ਨਾਲ ਸਾਰਿਆਂ ਆਮ ਲੋਕਾਂ 'ਚ ਵੀ ਵਿਚਰਦੇ ਹੋ। ਤੁਸੀਂ ਪਹਿਲਾਂ ਹੀ ਆਯੁਰਵੇਦ ਕੈਂਪ ਦਾ ਕਿੰਨਾ ਕੁ ਅੱਜ ਤੱਕ ਲਾਹਾ ਲਿਆ ਕਦੇ ਪਹਿਲਾਂ?
ਨਹੀਂ, ਇਹ ਸਾਡਾ ਪਹਿਲੇ ਵਾਰੀ ਦਾ ਉਹ ਅਚੀਵਮੈਂਟ ਹੈ ਜੀ, ਫਸਟ ਟਾਈਮ।
ਤੁਹਾਡਾ ਅਨੁਭਵ ਕਹੀ ਜਿਹਾ ਫਿਰ ਹੁਣ ਅੱਜ?
ਬਹੁਤ ਵਧੀਆ ਲੱਗਿਆ ਜੀ। ਅਸੀਂ ਉਰੇ ਹੁਣ ਡੇਢ ਸੌ ਦੇ ਕਰੀਬ ਬੰਦੇ ਚੈੱਕ ਕਰ ਚੁੱਕੇ ਹਾਂ ਸਾਰੇ।
ਅਹ ਕਿਵੇਂ ਧੰਨਵਾਦ ਕਰੋਗੇ ਜਿਹੜੇ ਲੋਕ ਤੁਹਾਡੀ ਕ- ਕਲੱਬ ਟੀਮ ਦਾ ਗੱਲ ਕਰੀਏ ਜਾਂ ਡਾਕਟਰਾਂ ਦੀ ਟੀਮ ਦਾ ਗੱਲ ਕਰੀਏ ਜਾਂ ਜਿਹੜੇ ਲੋਕ ਪਹੁੰਚੇ ਨੇ?
ਮੈਂ ਸਾਰੀ ਡਾਕਟਰਾਂ ਦੀ ਟੀਮ ਦਾ ਅਤੇ ਲਾਇਨ ਕਲੱਬ ਭਵਾਨੀਗੜ੍ਹ ਦੇ ਸਾਰੇ ਜਿੰਨੇ ਵੀ ਮੇਰੇ ਮੈਂਬਰ ਨੇ, ਅਸੀਂ ਚੌਵੀ ਮੈਂਬਰ ਹਾਂ, ਸਾਰੇ ਚੌਵੀ ਦੇ ਚੌਵੀ ਮੈਂਬਰਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਉੱਚਾ ਸੋਚ ਕੇ ਇੱਥੇ ਕੰਮ ਕਰਾਇਆ ਤੇ ਹੈਲਪ ਵੀ ਨਾਲ ਦੇ ਰਹੇ ਨੇ। ਨਾਲ ਸਾਡੇ ਕਲੱਬ ਦੇ ਮੈਂਬਰ ਇੱਥੇ ਵੀ ਮੌਜੂਦ ਨੇ ਕਾਫੀ, ਸਾਰੇ ਵਧੀਆ ਹੈਲਪ ਕਰ ਰਹੇ ਨੇ, ਲੋਕਾਂ ਨੂੰ ਮਤਲਬ ਸੁਚਾਰੂ ਰੂਪ ਦੇ ਵਿੱਚ ਅੰਦਰ ਭੇਜ ਰਹੇ ਨੇ ਤੇ ਪਰਚੀਆਂ ਵਗੈਰਾ ਕਟਾਉਣ ਦੇ ਵਿੱਚ ਹੈਲਪ ਕਰ ਰਹੇ ਨੇ।
ਇਹ ਚਰਨ ਸਨ ਸਰਨ ਚਰਨਜੀਤ ਸਚਦੇਵਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਉਹਨਾਂ ਨੇ ਆਪਦਾ ਅਨੁਭਵ ਦੱਸਿਆ ਵੀ ਪਹਿਲੀ ਵਾਰ ਮੈਂ ਕੈਂਪ 'ਚ ਆਇਆ ਤੇ ਦਵਾਈਆਂ ਲੈਤੇ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਅਸੀਂ ਕਹਿੰਦੇ ਇਹ ਜਿਹੇ ਕੈਂਪ ਅਗਰ ਸੰਸਥਾਵਾਂ ਹੋਰ ਵਗੈਰਾ ਲਾਉਣ ਤਾਂ ਬਹੁਤ ਵਧੀਆ ਸਹੂਲਤਾਂ ਨੇ, ਕਿਉਂਕਿ ਜਿਹੜੀ ਆਯੁਰਵੈਦਿਕ ਦਵਾਈਆਂ ਨੇ ਕੋਈ ਸਾਈਡ ਇਫੈਕਟ ਜਾਂ ਕੋਈ ਅਸਰ ਨਹੀਂ ਕਰਦੀਆਂ। ਸਾਨੂੰ ਇਹਨਾਂ ਦੇ ਵੱਧ ਤੋਂ ਵੱਧ ਕੈਂਪ ਲਾਉਣੇ ਚਾਹੀਦੇ ਨੇ, ਜਿਨ੍ਹਾਂ ਨਾਲ ਇਹ ਲੋਕਾਂ ਨੂੰ ਸਹਾਇਤਾ ਸਹੂਲਤਾਂ ਮਿਲਣ, ਕਿਉਂਕਿ ਇਹ ਇੱਕ ਫ੍ਰੀ ਸਹੂਲਤ ਮਿਲਣੇ ਸਭ ਤੋਂ ਆਪਦੇ ਵਿੱਚ ਬਹੁਤ ਵਧੀਆ ਗੱਲ ਹੈ। ਚੌਵੀ Punjab News ਤੋਂ ਮੈਂ ਕ੍ਰਿਸ਼ਨ ਕਰਕੇ, ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਸਾਡੀਆਂ ਖਬਰਾਂ।
ਡਾਕਟਰ ਰਵੀਕਾਂਤ, ਐਸਐਮਓ ਸੰਗਰੂਰ ਜੀ।
ਸਰ, ਤੁਸੀਂ ਅੱਜ ਆਯੁਰਵੈਦਿਕ ਕੈਂਪ ਲਾਇਆ ਭਵਾਨੀਗੜ੍ਹ ਦੇ ਵਿੱਚ, ਅਸੀਂ ਦੇਖ ਰਹੇ ਵੀ ਲੋਕਾਂ 'ਚ ਬਹੁਤ ਉਤਸ਼ਾਹ ਹੈ, ਕਿਵੇਂ ਦੇਖਦੇ ਹੋ?
ਜਿਹੜਾ ਅਸੀਂ ਆਯੁਰਵੈਦਿਕ ਕੈਂਪ ਹੈ, ਅੱਜ ਅਸੀਂ ਸਪੈਸ਼ਲ ਹੱਡੀਆਂ ਦੇ ਅੰਦਰ ਜੋੜਾਂ ਦੇ ਦਰਦਾਂ ਦਾ ਸਪੈਸ਼ਲ ਕੈਂਪ ਲਗਾ ਰਹੇ ਹਾਂ, ਜਿਸ 'ਚ ਜੋੜਾਂ ਦੇ ਦਰਦਾਂ ਦੇ ਨਾਲ ਨਾਲ ਇੱਕ ਸਾਡੇ ਕੋਲ ਇੱਥੇ ਮਸ਼ੀਨ ਹੈ ਧਨਵੰਤਰੀ ਆਯੁਰਵੈਦਿਕ ਹਰਬਲ ਜੋ ਹੈ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਹੱਡੀਆਂ ਦੇ ਵਿੱਚ ਕੈਲਸ਼ੀਅਮ ਦੀ ਜਾਂਚ ਦਾ ਟੈਸਟ, ਜਿਹਨੂੰ ਬੀਐਮਡੀ ਟੈਸਟ ਕਹਿੰਦੇ ਨੇ, ਉਹ ਅਸੀਂ ਬਿਲਕੁਲ ਫ੍ਰੀ ਕਰ ਰਹੇ ਹਾਂ ਇੱਥੇ। ਔਰ ਨਾਲ ਹੀ ਅਸੀਂ ਸ਼ੂਗਰ ਜਿਹੜਾ ਹੈ, ਜਿਹੜੇ ਮਰੀਜ਼ ਲੱਗਦਾ ਵੀ ਸ਼ੂਗਰ ਦੀ ਲੋੜ ਹੈ, ਉਸ ਨੂੰ ਉਸ ਸਕਰੀਨਿੰਗ ਵਾਸਤੇ ਸ਼ੂਗਰ ਵੀ ਮੁਫਤ ਚੈੱਕ ਕਰ ਰਹੇ ਹਾਂ।
ਹਾਂ ਸਰ, ਅਸੀਂ ਗੱਲ ਦੇਖੀਏ ਤਾਂ ਲੋਕਾਂ ਨੂੰ ਇਹਦੇ ਵਾਸਤੇ ਅਵੇਅਰਨੈਸ ਬਹੁਤ ਘੱਟ ਹੈਗੀ। ਲੋਕ ਅੰਗਰੇਜ਼ੀ ਮੈਡੀਸਨ ਗਾਣਾ ਦਵਾਈਆਂ ਜ਼ਿਆਦਾ ਖਾਂਦੇ ਨੇਗੇ। ਇਹਦੇ ਬਾਰੇ ਕਿਉਂ ਨਹੀਂ ਲੋਕਾਂ ਨੂੰ ਇੰਨੀ ਨੌਲੇਜ ਵੱਧ ਰਹੀ? ਕਿਉਂਕਿ ਪਹਿਲਾਂ ਅਸੀਂ ਚੀਜ਼ਾਂ ਵਰਤਦੇ ਸੀ, ਪਰ ਹੁਣ ਇਹ ਚੀਜ਼ ਲੁਪਤ ਹੋ ਰਹੀ ਹੈ।
ਸਰ, ਸਾਡਾ ਜਿਹੜਾ ਰਹਿਣ ਸਹਿਣ, ਖਾਣ ਪਾਣ ਹੈ ਨਾ, ਉਸੇ ਦੇ ਉੱਪਰ ਹੀ ਸਾਰਾ ਇਹ ਨਿਰਭਰ ਹੈ। ਜੋ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਜੋ ਸਾਡੇ ਪੁਰਾਣੇ ਬਜ਼ੁਰਗ ਸੀ ਉਹ ਕਿਉਂ ਤੰਦਰੁਸਤ ਸੀ, ਅਸੀਂ ਅੱਜ ਕਿਉਂ ਤੰਦਰੁਸਤ ਨਹੀਂ ਹਾਂ, ਸਾਨੂੰ ਉਹ ਸੋਚਣ ਦੀ ਲੋੜ ਹੈ। ਆਪਣਾ ਜਿਹੜਾ ਪਿਛੋਕੜ ਹੈ ਉਹਦੇ ਵੱਲ ਜਾਣ ਦੀ ਲੋੜ ਹੈ, ਤਾਂ ਹੀ ਅਸੀਂ ਆਯੁਰਵੇਦ ਨੂੰ ਅਪਣਾ ਕੇ ਆਪਣੀ ਜੀਵਨ ਸ਼ੈਲੀ ਨੂੰ ਵਧੀਆ ਬਣਾ ਕੇ ਆਪਣਾ ਜੀਵਨ ਤੰਦਰੁਸਤ ਰੱਖ ਸਕਦੇ ਹਾਂ।
ਸਰ, ਆਪਣੇ ਲਈ ਕਿਹੜੀ ਕਿਹੜੀਆਂ ਦਵਾਈਆਂ ਮਿਲਦੀਆਂ ਨੇ? ਅਗਰ ਪੇਸ਼ੈਂਟ ਜਾਂਦੇ ਨੇ ਤਾਂ ਕਿਵੇਂ ਇਲਾਜ ਕਰਾਉਣਾ ਸੰਭਵ ਹੈ?
ਸਾਡੇ ਕੋਲ ਇੱਥੇ ਆਯੁਸ਼ ਹੈਲਥ ਵੈਲਨੈਸ ਸੈਂਟਰ ਭਵਾਨੀਗੜ੍ਹ ਵਿਖੇ ਤਕਰੀਬਨ ਹਰ ਇੱਕ ਬਿਮਾਰੀ ਦਾ ਇਲਾਜ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਕੋਈ ਵੀ ਬਿਮਾਰੀ ਇੱਦਾਂ ਨਹੀਂ ਹੈ ਜਿਹਦੇ ਕੋਲ ਅਸੀਂ ਦਵਾਈ ਨਾ ਸਾਡੇ ਕੋਲ ਇੱਥੇ ਹੋਵੇ।
ਸਰ, ਅੱਜ ਦੇ ਟਾਈਮ 'ਚ ਅਸੀਂ ਦੇਖੀਏ ਖਾਣ ਪੀਣ ਜਿਹੜਾ ਫੂਡ ਪ੍ਰੋਡਕਟ ਹੈ, ਜ਼ਿਆਦਾਤਰ ਉਹਦੇ ਬੱਚੇ ਤੋਂ ਲੈ ਕੇ ਸਿਆਣੇ ਬਿਮਾਰੀਆਂ ਬਹੁਤ ਘੇਰ ਰਹੀਆਂ ਨੇ, ਐਲਰਜੀ ਦੀ ਬਿਮਾਰੀ ਹੈ ਜਾਂ ਹੋਰ ਕਾਫੀ ਬਿਮਾਰੀਆਂ ਨੇ, ਉਹਦੇ ਲਈ ਕੀ ਕੀ ਸਾਨੂੰ ਜਿਹੜੇ ਇਹਦੇ ਪ੍ਰੀਕਾਸ਼ਨ ਲੈਣੇ ਚਾਹੀਦੇ ਨੇ ਜਾਂ ਉਹਦੇ ਬਾਰੇ ਨੌਲੇਜ?
ਸਰ, ਸਭ ਤੋਂ ਪਹਿਲਾਂ ਤਾਂ ਹੈ ਆਪਾਂ ਨੂੰ ਆਪਣੇ ਆਪ ਤੇ ਕਾਬੂ ਕਰਦੇ ਹੋਏ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਜੰਕ ਫੂਡ ਤੋਂ ਦੂਰ ਰਹਿਣਾ ਚਾਹੀਦਾ ਹੈ। ਅਸੀਂ ਸ਼ਾਮ ਨੂੰ ਦੇਖਦੇ ਹਾਂ ਰੇਹੜੀਆਂ ਦੇ ਅੰਦਰ ਭੀੜ ਲੱਗੀ ਹੁੰਦੀ ਹੈ, ਉਹ ਕੀ ਖਾ ਰਹੇ ਨੇ, ਕੀ ਖਿਲਾ ਰਹੇ ਨੇ, ਉਹਦੇ ਬਾਰੇ ਸਾਨੂੰ ਜਦ ਤੱਕ ਜਾਣਕਾਰੀ ਨਹੀਂ ਹੋਏਗੀ। ਔਰ ਸਾਡਾ ਜਿਹੜਾ ਹੈ ਸਵੇਰੇ ਉੱਠਣ ਦਾ ਕਿੰਨਾ ਸਮਾਂ ਹੋਣਾ ਚਾਹੀਦਾ ਹੈ ਔਰ ਰਾਤ ਨੂੰ ਸੌਣ ਦਾ ਸਮਾਂ ਇੱਕ ਨਿਸ਼ਚਿਤ ਸਮਾਂ ਹੋਏਗਾ, ਤਾਂ ਅਸੀਂ ਆਪਣਾ ਜੀਵਨ ਵਧੀਆ ਤਰੀਕੇ ਨਾਲ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਔਰ ਆਪਣੇ ਸਮਾਜ ਨੂੰ ਬਿਲਕੁਲ ਤੰਦਰੁਸਤ ਰੱਖ ਸਕਦੇ ਹਾਂ।
ਭਵਾਨੀਗੜ੍ਹ ਵਾਸੀਆਂ ਦੀ ਮੰਗ ਹੈ ਵੀ ਇਹ ਜਿਹੇ ਕੈਂਪ ਰੈਗੂਲਰ ਲੱਗਦੇ ਰਹਿਣ, ਪਰ ਮੈਨੂੰ ਲੱਗਦਾ ਵੀ ਬਹੁਤ ਚਿਰਾਂ ਬਾਅਦ ਉਰੇ ਕੈਂਪ ਲੱਗਿਆ। ਡਿਸਪੈਂਸਰੀ ਵੀ ਜ਼ਰੂਰ ਹੈ ਪਰ ਡਾਕਟਰ ਵੀ ਘਾਟ ਹੈ ਇੱਕ ਤਾਂ, ਤੇ ਨਾਲ ਲੋਕਾਂ ਦੀ ਮੰਗ ਵੀ, ਕਿਵੇਂ ਦੇਖਦੇ ਹੋ?
ਸਰ ਸਰ ਡਾਕਟਰ ਇੱਦਾਂ ਹੈ, ਜਿਹੜੇ ਹੁਣ ਜਦੋਂ ਬਦਲੀ ਹੋ ਗਈ, ਇੱਥੋਂ ਪ੍ਰਮੋਟ ਹੋ ਕੇ ਸਾਡੇ ਡਾਕਟਰ ਸਾਹਿਬ ਗਏ ਨੇ, ਉਹਨਾਂ ਦੀ ਜਗ੍ਹਾ ਤੇ ਅਸੀਂ ਜਿਹੜਾ ਹੈ ਤਿੰਨ ਦਿਨ ਡਾਕਟਰ ਸਾਹਿਬ ਦੇ ਇੱਥੇ ਪਰਮਨੈਂਟ ਡਿਊਟੀ ਲਗਾਈ ਹੋਈ ਹੈ। ਇੱਦਾਂ ਦੀ ਕੋਈ ਸਮੱਸਿਆ ਨਹੀਂ।
ਕਿਹੜੇ ਕਿਹੜੇ ਦਿਨ ਜੀ ਉਹ?
ਸਾਡੇ ਵੀਰ, ਸ਼ੁੱਕਰ, ਸ਼ਨੀਵਾਰ ਡਾਕਟਰ ਸ਼ਵਿੰਦਰ ਵਰਮਾ ਜੀ ਨੇ ਉੱਥੇ ਲਗਾ- ਲਗਾਤਾਰ ਮਿਲਦੇ ਨੇ ਔਰ ਸਾਡੇ ਇੱਥੇ ਜੀਵਨ ਜੀ ਨੇ ਉਪਵੈਦ, ਉਹ ਵੀ ਰੋਜ਼ ਆਉਂਦੇ ਨੇ। ਇੱਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ, ਜੇ ਮਰੀਜ਼ ਆਉਣਗੇ ਤਾਂ ਉਹਨਾਂ ਦਾ ਇਲਾਜ ਹੋਏਗਾ।
ਪਰ ਲੋਕ ਚਾਹੁੰਦੇ ਨੇ ਵੀ ਤੁਹਾਡੇ ਐਜੀ ਕੈਂਪ ਅਗਰ ਲੱਗਦੇ ਆ, ਲੋਕਾਂ ਨੂੰ ਅਵੇਅਰਨੈਸ ਮਿਲਦੀ ਰਹੇ, ਕਿਵੇਂ ਲੋਕਾਂ ਨੂੰ ਕਹੋਗੇ ਵੀ ਇੱਥੇ ਵੱਧ ਤੋਂ ਵੱਧ ਆਓ?
ਸਰ, ਅਸੀਂ ਤਾਂ ਕੈਂਪ ਤੁਸੀਂ ਕਹੋ, ਅਸੀਂ ਹਰ ਮਹੀਨੇ ਲਵਾਉਣ ਨੂੰ ਤਿਆਰ ਹਾਂ, ਪਰ ਲੋਕਾਂ ਦਾ ਜਦੋਂ ਸਹਿਯੋਗ ਮਿਲੇਗਾ, ਸਾਥ ਮਿਲੇਗਾ, ਅਸੀਂ ਲਗਵਾ ਦਿਆ ਕਰਾਂਗੇ, ਕੋਈ ਦਿੱਕਤ ਨਹੀਂ ਹੈ।
ਅੱਜ ਲਾਇਨਸ ਕਲੱਬ ਵੱਲੋਂ ਲਵਾਇਆ ਗਿਆ, ਕਿਵੇਂ ਦੇਖਦੇ ਹੋ?
ਲਾਇਨਸ ਕਲੱਬ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਰਿਣੀ ਹਾਂ। ਇਹਨਾਂ ਨੇ ਜੋ ਉਪਰਾਲਾ ਕੀਤਾ ਹੈ ਸਾਡੇ ਡਿਪਾਰਟਮੈਂਟ ਦੇ ਨਾਲ ਮਿਲ ਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਮੀਦ ਵੀ ਕਰਦਾ ਵੀ ਅੱਗੇ ਤੋਂ ਜਦੋਂ ਅਸੀਂ ਕੈਂਪ ਲਵਾਵਾਂਗੇ, ਸਾਨੂੰ ਇਹਨਾਂ ਦਾ ਸਹਿਯੋਗ ਦੇਣਗੇ, ਤਾਂ ਅਸੀਂ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਾਂਗੇ।
ਹਾਂਜੀ, ਕੀ ਨਾਮ ਹੈ ਜੀ?
ਮੈਂ doctor Lalit Kansal, Ayurvedic medical officer, Ayush Health and Wellness Centre, Kangarh.
Uh sir, ਅਸੀਂ ਦੇਖਦੇ ਹਾਂ ਵੀ ਤੁਸੀਂ ਕੈਂਪ ਵੀ ਲਾਉਣੇ ਹੋ ਤੇ ਲੋਕਾਂ ਦਾ ਅੱਜ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਜਿੰਨਾ ਅਸੀਂ ਰਸ਼ ਦੇਖ ਰਹੇ ਹਾਂ, ਸਾਨੂੰ ਤਾਂ ਲੱਗਦਾ ਵੀ ਲੋਕਾਂ ਨੂੰ ਐਂ ਲੱਗਦਾ ਵੀ ਇੱਥੇ ਕੈਂਪ ਹੀ ਨਹੀਂ ਪਹਿਲਾਂ ਕਦੇ ਲੱਗਿਆ, ਇਸ ਰੋਡ ਤੇ ਲੱਗ ਰਹੇ ਨੇ ਅੱਜ ਸਿਸਟਮ।
ਹਾਂ, ਰੈਗੂਲਰਲੀ ਜਿਵੇਂ ਡਿਸਪੈਂਸਰੀ ਵਰਕਿੰਗ ਦੇ ਵਿੱਚ ਹੈਗੀ ਹੈ, ਆਯੂਸ਼ ਹੈਲਥ ਐਂਡ ਵੈਲਨੈਸ ਸੈਂਟਰ ਉਹ ਚੱਲ ਰਿਹਾ ਹੈ। ਪਰ ਅੱਜ ਲਾਇਨਸ ਕਲੱਬ ਦੇ ਅਸੀਂ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਪੂਰੇ ਲੋਕਾਂ ਨੂੰ ਆਯੁਰਵੇਦ ਪ੍ਰਤੀ ਜਾਗਰੂਕ ਕਰਨ ਵਾਸਤੇ ਇਹ ਕੈਂਪ ਆਰਗੇਨਾਈਜ਼ ਕੀਤਾ ਹੈ। ਇਸ ਦੇ ਨਾਲ ਲੋਕਾਂ ਦੇ ਵਿੱਚ ਆਯੁਰਵੇਦ ਦੇ ਪ੍ਰਤੀ ਹੋਰ ਜ਼ਿਆਦਾ ਅਵੇਅਰਨੈਸ ਆਏਗੀ।
ਅਹ ਕਿਵੇਂ ਰਿਕਾਲ ਕਹੋਗੇ ਲੋਕਾਂ ਨੂੰ ਵੀ ਇੱਥੇ ਵੱਧ ਤੋਂ ਵੱਧ ਦਵਾਈਆਂ ਲੈਣ ਤੇ ਲੋਕਾਂ ਇੱਥੇ ਜਿਹੜੀ ਦਵਾਈਆਂ ਦੀ ਸਹੂਲਤਾਂ ਪਤਾ ਲੱਗਣ ਵੀ ਕਿੰਨੇ ਕੁ ਵਧੀਆ ਦਵਾਈਆਂ ਨੇ, ਜਿਹੜੇ ਲੋਕ ਇਹ ਤੋਂ ਟੁੱਟ ਚੁੱਕੇ ਨੇ, ਕਿਵੇਂ ਦੇ?
ਹਾਂ, ਹੁਣ ਆਯੂਸ਼ ਹੈਲਥ ਐਂਡ ਵੈਲਨੈਸ ਸੈਂਟਰ ਦੇ ਵਿੱਚ ਹਰ ਤਰ੍ਹਾਂ ਦੀ ਬਿਮਾਰੀ ਦੇ ਇਲਾਜ ਦੇ ਲਈ ਜੋ ਹੈ ਫ੍ਰੀ ਮੈਡੀਸਿਨਸ ਅਵੇਲੇਬਲ ਨੇ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਆ ਕੇ ਉਰੇ ਆਯੂਸ਼ ਹੈਲਥ ਐਂਡ ਵੈਲਨੈਸ ਸੈਂਟਰ ਭਵਾਨੀਗੜ੍ਹ ਦੇ ਵਿੱਚ, ਜਾਂ ਮੇਰੀ ਡਿਊਟੀ ਕਾਨਗੜ੍ਹ ਹੈ, ਤਾਂ ਉੱਥੇ ਹਰ ਤਰ੍ਹਾਂ ਦਾ ਜਿਹੜਾ ਇਲਾਜ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈ ਆਯੁਰਵੈਦਿਕ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ। ਸੋ ਤੁਸੀਂ ਉਸ ਦਾ ਬੈਨੀਫਿਟ ਲੈ ਸਕਦੇ ਹੋ। ਆਯੂਸ਼ ਹੈਲਥ ਐਂਡ ਵੈਲਨੈਸ ਸੈਂਟਰ ਕਾਨਗੜ੍ਹ ਦੇ ਵਿੱਚ ਸਾਡੇ ਕੋਲ ਪੂਰਾ ਪੰਚਕਰਮਾ ਸੈਂਟਰ ਅਵੇਲੇਬਲ ਹੈ, ਜਿਸ ਦੇ ਵਿੱਚ ਅਸੀਂ ਹਰ ਰੋਜ਼ ਅ, ਤਕਰੀਬਨ ਅ, ਸਾਰੇ ਮਰੀਜ਼ਾਂ ਦਾ ਪੰਚਕਰਮਾ ਦੇ ਨਾਲ ਅ, ਜਿਹੜਾ ਟ੍ਰੀਟਮੈਂਟਸ ਕਰ ਰਹੇ ਹਾਂ। ਮੇਲ ਫੀਮੇਲਸ ਵਾਸਤੇ ਸਾਡੇ ਕੋਲ ਅਲੱਗ ਤੋਂ ਥੈਰੇਪਿਸਟ ਹੈਗੇ ਨੇ, ਤਾਂ ਉਹ ਪ੍ਰੋਪਰ ਟ੍ਰੀਟਮੈਂਟ ਉੱਥੇ ਚੱਲ ਰਿਹਾ, ਤਾਂ ਉਸ ਦਾ ਉਹ ਬੈਨੀਫਿਟ ਲੈ ਸਕਦੇ ਨੇ।
ਪੰਚਕਰਮਾ ਬਾਰੇ ਲੋਕਾਂ ਨੂੰ ਥੋੜੀ ਨੌਲੇਜ ਨਹੀਂ ਹੈਗੀ, ਸਾਨੂੰ ਬ- ਸੰਖੇਪ ਦੇ ਵਿੱਚ ਦੱਸੋ ਤੇ ਕਿੰਨਾ ਕੁ ਇਲਾਜ ਉਹ ਮਹਿੰਗਾ ਹੈ?
Sir, totally free of cost ਸਰਕਾਰ ਵੱਲੋਂ ਉਹ ਇਲਾਜ ਹੈ ਜਿਹੜਾ ਮੁਹੱਈਆ ਕਰਾਇਆ ਜਾ ਰਿਹਾ ਹੈ, ਤਾਂ ਕਿਸੇ ਵੀ ਮਰੀਜ਼ ਦਾ ਕੋਈ ਇੱਕ ਰੁਪਏ ਦਾ ਵੀ ਖਰਚਾ ਉੱਥੇ ਨਹੀਂ ਆਉਂਦਾ ਹੈਗਾ। ਅ, ਤੇ ਪੰਚਕਰਮਾ ਕੀ ਹੁੰਦਾ ਹੈ ਕਿ ਬੋਡੀ ਨੂੰ, ਸਰੀਰ ਨੂੰ ਸ਼ੁੱਧ ਕਰਨ ਦੀ ਜਿਹੜੀ ਪ੍ਰਕਿਰਿਆ ਹੈਗੀ ਹੈ, ਉਹ ਪੰਚਕਰਮ ਹੈ। ਜਿਵੇਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਹੁਣ ਜਿਹੜਾ ਮੌਸਮ ਚੱਲ ਰਿਹਾ ਹੈ, ਗਰਮੀ ਦਾ ਮੌਸਮ ਹੈ, ਤਾਂ ਬਹੁਤ ਜ਼ਿਆਦਾ ਅ, ਗਰਮੀ ਜਿਹੜੀ ਹੈਗੀ ਉਹ ਵਧ ਰਹੀ ਹੈ। ਤਾਂ ਇਸ ਗਰਮੀ ਦੇ ਪ੍ਰਕੋਪ ਤੋਂ ਬਚਣ ਵਾਸਤੇ ਵੀ ਆਯੁਰਵੇਦ ਦੇ ਵਿੱਚ ਪੰਚਕਰਮਾ ਦੇ ਵਿੱਚ ਅਸੀਂ ਸ਼ਿਰੋਧਾਰਾ ਵਗੈਰਾ ਉੱਥੇ ਕਰਦੇ ਹਾਂ, ਜਿਸ ਦੇ ਨਾਲ ਕਿ ਅ, ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ। ਗੋਡਿਆਂ ਦੇ ਜੋੜਾਂ ਦਾ ਦਰਦ, ਪਿੱਠ ਦਰਦ, ਅ, ਸਵੇਦਨ, ਅ, ਬਸਤੀ, ਵਮਨ ਵਿਰੇਚਨ ਦੇ ਨਾਲ ਅਸੀਂ ਅੱਜ ਕੱਲ੍ਹ ਕੀ ਹੈ ਕਿ ਆਪਾਂ ਅ, ਸੁੱਕੀਆਂ ਚੀਜ਼ਾਂ ਖਾਂਦੇ ਹਾਂ ਤੇ ਸਰੀਰ ਨੂੰ ਵੀ ਤੇਲ ਨਹੀਂ ਲਗਾਉਂਦੇ ਹੈਗੇ, ਤਾਂ ਜਦੋਂ ਅਭਿਅੰਗ ਬੋਡੀ ਨੂੰ ਕੀਤਾ ਜਾਂਦਾ ਤਾਂ ਆਪਣੀ ਬੋਡੀ ਤੇ ਮਾਈਂਡ ਹੈ ਜਿਹੜਾ ਉਹ ਪੂਰਾ ਰਿਲੈਕਸ ਹੋ ਜਾਂਦਾ ਹੈ। ਸੋ ਇਹ ਪ੍ਰੋਸੀਜਰ ਆਪਾਂ ਨੂੰ ਅਪਣਾਉਣਾ ਚਾਹੀਦਾ।
ਬਾਜ ਚੱਕ ਮੇਰੇ ਬਾਈ।
ਮੇਰਾ ਨਾਮ ਡਾਕਟਰ ਰਜਨੀ ਬਾਲਾ ਤੇ ਮੈਂ A H W C Bardwal ਦੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਜੌਬ ਕਰਦੀ ਹਾਂ। ਅੱਜ ਇੱਥੇ ਕੈਂਪ 'ਚ ਮੇਰੀ ਡਿਊਟੀ ਲੱਗੀ ਹੈ ਤੇ ਜਿੰਨੇ ਵੀ ਇੱਥੇ ਇੱਕ ਤਾਂ ਕੈਲਸ਼ੀਅਮ ਚੈੱਕ ਹੋ ਰਿਹਾ ਬੀ ਐਮ ਡੀ ਮਸ਼ੀਨ ਦੇ ਨਾਲ, ਹੱਡੀਆਂ ਦੇ ਨਾਲ ਸੰਬੰਧਿਤ। ਇਹਦੇ ਨਾਲ ਇਹ ਸਾਨੂੰ ਪਤਾ ਲੱਗੇਗਾ ਕਿ ਸਾਡੇ ਅੰਦਰ ਕਿੰਨੀ ਕੈਲਸ਼ੀਅਮ ਦੀ ਘਾਟ ਹੈ, ਉਹਦੇ ਅਨੁਸਾਰ ਅਸੀਂ ਦਵਾਈ ਦੇਈਏ। ਬਾਕੀ ਜਿਹੜੇ ਵੀ ਮ- ਲੋਕ ਆ ਰਹੇ ਨੇ, ਕੋਈ ਲੇਡੀਜ਼ ਦੇ ਪੇਸ਼ੈਂਟ ਮੇਰੇ ਕੋਲ ਆ ਰਹੇ ਨੇ, ਕਿਸੇ ਨੂੰ ਕੋਈ ਫੀਮੇਲ ਪ੍ਰੋਬਲਮਸ ਨੇ, ਗਾਇਨੀ ਦੀਆਂ ਪ੍ਰੋਬਲਮਸ ਨੇ, ਤਾਂ ਉਹਨਾਂ ਦੀ ਮੈਡੀਸਨ ਦੇ ਰਹੇ ਹਾਂ। ਕੈਲਸ਼ੀਅਮ ਦੀ ਮੈਡੀਸਨ ਤਾਂ ਦੇ ਹੀ ਰਹੇ ਹਾਂ, ਆਫਟਰ ਚੈੱਕ ਸ਼ੂਗਰ ਟੈਸਟ ਹੋ ਰਹੀ ਹੈ, ਉਹਦੇ ਅਨੁਸਾਰ ਚੱਲ ਰਿਹਾ।
ਉੱਥੇ ਦੇਖ ਲਓ ਤੁਸੀਂ। ਹਾਂ ਮੈਡਮ, ਅੱਜ ਦੇਖਦੇ ਵੀ ਗਰਮੀ ਬਹੁਤ ਤੇਜ਼ੀ ਨਾਲ ਪੈ ਰਹੀ ਹੈ, ਪੀਕ ਤੇ ਹੈ, ਪੂਰੇ ਜ਼ੋਰਾਂ ਤੇ ਹੈ, ਕਿਉਂਕਿ ਹਰੇਕ ਲਵੇ ਏਸੀ ਜਾਂ ਕੂਲਰ ਜਾਂ ਕਈ ਪੱਖੇ ਦਾ ਇੰਤਜ਼ਾਮ ਨਹੀਂ ਹੁੰਦਾ। ਦਿਹਾੜੀ ਤੇ ਵੀ ਜਾਣਾ ਲੋਕਾਂ ਨੇ, ਆਮ ਲੋਕ ਨਿਕਲਦੇ ਨੇ ਬਾਹਰ, ਬੱਚੇ ਵੀ, ਉਹਦੇ ਲਈ ਕੀ ਪ੍ਰੀਕਾਸ਼ਨ ਕਰਨੇ ਚਾਹੀਦੇ ਨੇ ਜਿਹੜਾ ਬਚ ਕੇ ਰਿਹਾ ਜਾਵੇ ਇਸ ਜ਼ਿਆਦਾ ਗਰਮੀ 'ਚ?
ਉਹਦੇ ਲਈ ਇਹ ਦੇਖੋ, ਧੁੱਪ 'ਚ ਨਿਕਲਣਾ ਤਾਂ ਪਏਗਾ ਹੀ। ਪਹਿਲਾਂ ਤਾਂ ਜਿਹੜੇ ਏਸੀ 'ਚ ਰਹਿੰਦੇ ਆ, ਉਹਨਾਂ ਵਾਸਤੇ ਪ੍ਰੀਕਾਸ਼ਨ ਹੈ ਕਿ ਇੱਕਦਮ ਏਸੀ 'ਚੋਂ ਨਿਕਲ ਕੇ ਧੁੱਪ 'ਚ ਨਾ ਜਾਓ, ਧੁੱਪ 'ਚੋਂ ਨਿਕਲ ਕੇ ਅੰਦਰ ਨਾ ਆਓ। ਪਹਿਲਾਂ ਏਸੀ ਨੂੰ ਬੰਦ ਕਰ ਲਓ, ਉਹਦਾ ਟੈਂਪਰੇਚਰ ਘਟਾਓ, ਰੂਮ ਟੈਂਪਰੇਚਰ ਤੇ ਆਓ, ਫਿਰ ਬਾਹਰ ਨਿਕਲੋ। ਤੇ ਜਿਹੜੇ ਬਾ ਲੋਕ ਬਾਹਰ ਫਿਰਦੇ ਨੇ, ਉਹ ਆਪਣਾ ਛਤਰੀ ਲੈਣ, ਸਿਰ ਢੱਕਣ, ਗਿੱਲਾ ਕੱਪੜਾ ਰੱਖਣ ਸਿਰ ਤੇ, ਤਾਂ ਜੋ ਸਿੱਧੀ ਲੂ ਤੋਂ ਆਪਾਂ ਬਚ ਸਕੀਏ। ਪਾਣੀ ਪੀਓ, ਫਰਿੱਜ ਦੇ ਪਾਣੀ ਨੂੰ ਅਵੋਇਡ ਕਰਦੇ ਹੋਏ ਤਾਜ਼ਾ ਪਾਣੀ ਪੀਏ, ਤਾਂ ਜੋ ਇੱਕਦਮ ਵੀ ਗਲਾ ਖਰਾਬ ਹੋਣ ਦੀ ਸੰਭਾਵਨਾ ਨਾ ਹੋਵੇ।
ਅੱਜ ਕੱਲ੍ਹ ਮੈਡਮ ਛਬੀਲਾਂ ਬਹੁਤ ਲੱਗੀਆਂ ਨੇ, ਪਾਣੀ ਅਸੀਂ ਬਾਹਰੋਂ ਆ ਕੇ ਗਰਮੀ ਦੇ ਖਿਲਾਫ ਪੀ ਲੈਂਦੇ ਹਾਂ, ਫਿਰ ਬਿਮਾਰ ਹੋਣ ਦੇ ਬਹੁਤ ਚਾਂਸ ਬਣ ਜਾਂਦੇ ਨੇ। ਉਹਦੇ ਲਈ ਕੀ ਪ੍ਰੀਕਾਸ਼ਨ ਰੱਖਣੀ ਸੀ?
ਉਹਦੇ ਲਈ ਇਹੀ ਹੈ, ਦੇਖੋ, ਘੜਾ ਲਗਾਓ ਘਰ ਦੇ ਵਿੱਚ, ਘੜੇ ਵਾਲਾ ਪਾਣੀ ਪੀਓ। ਫਰਿੱਜ ਦਾ ਪਾਣੀ ਹੈ, ਬੱਚੇ ਬਾਹਰੋਂ ਖੇਲ ਕੇ ਆਉਂਦੇ ਆ, ਉਹਦੇ ਵਿੱਚ ਬਰਫ਼ ਪਾ ਕੇ ਪੀ ਲੈਂਦੇ ਆ, ਫਿਰ ਗਲਾ ਖਰਾਬ ਹੋ ਜਾਂਦਾ। ਗਲਾ ਖਰਾਬ ਹੁੰਦਾ ਤਾਂ ਨੈਚੁਰਲੀ ਉਹ ਕਿਸੇ ਪਹਿਲਾਂ ਤਾਂ ਇਨਫੈਕਸ਼ਨ ਨਹੀਂ ਹੋਈ ਹੁੰਦੀ। ਜਦੋਂ ਆਪਣੀ ਇਮਿਊਨਿਟੀ ਬਾਡੀ ਦੀ ਘਟ ਜਾਂਦੀ ਹੈ, ਤਾਂ ਉਸ ਤੋਂ ਬਾਅਦ ਆਪਾਂ ਨੂੰ ਉਹਦੇ ਨਾਲ ਬੁਖਾਰ, ਹੋਰ ਤਕਲੀਫਾਂ ਵੀ ਵੱਧ ਜਾਂਦੀਆਂ। ਤਾਂ ਕਾਰਨ ਆਪਾਂ ਵੈਦਰ ਨੂੰ ਕਹਿ ਦਿੰਦੇ ਆ, ਬਟ ਅਦਰਵਾਈਜ਼ ਕਾਰਨ ਇਹ ਹੈ ਕਿ ਆਪਾਂ ਧਿਆਨ ਨਹੀਂ ਰੱਖਦੇ ਵੀ ਖਾਣਾ ਪੀਣਾ ਕੀ ਹੈ।
ਅੱਜ ਕੱਲ੍ਹ ਗਰਮੀ ਦੇ ਵਿੱਚ ਕੀ ਪ੍ਰੀਕਾਸ਼ਨ ਰੱਖਣੇ ਚਾਹੀਦੇ ਨੇ ਸਾਰਿਆਂ ਨੂੰ, ਕੀ ਕਹੋਗੇ ਵੀ ਵੱਧ ਤੋਂ ਵੱਧ ਆਪਣੀ ਸਿਹਤ ਦਾ ਧਿਆਨ ਰੱਖਣਾ?
ਸਿਹਤ ਦਾ ਧਿਆਨ ਰੱਖੋ, ਪਾਣੀ ਜ਼ਿਆਦਾ ਪੀਓ, ਕਿਉਂਕਿ ਪਸੀਨਾ ਬਹੁਤ ਆਉਂਦਾ ਹੈ ਬਾਡੀ ਦੇ ਅੰਦਰ। ਖਾਣਾ ਪੀਣਾ ਹੈਵੀ ਨਾ ਖਾਓ, ਫਰਾਈਡ ਚੀਜ਼ਾਂ ਨਾ ਖਾਓ, ਡੱਬਾ ਬੰਦ ਚੀਜ਼ਾਂ ਨਾ ਖਾਓ। ਯੋਗ ਕਰੋ ਰੋਜ਼ ਸ਼ਾਮ ਨੂੰ ਛੇ ਤੋਂ ਸੱਤ ਤੇ ਸਵੇਰੇ ਸਾਢੇ ਛੇ ਤੋਂ ਸਾਢੇ ਸੱਤ ਸਾਡੇ ਆਫਿਸ ਡਾਇਰੈਕਟੋਰੇਟ ਵੱਲੋਂ ਯੋਗਾ ਦੀ ਕਲਾਸ ਆਉਂਦੀ ਹੈ। ਸਾਰੇ ਜ਼ਿਲ੍ਹੇ ਉਹਦੇ ਵਿੱਚ ਇੱਕ ਇੱਕ ਕਰਕੇ ਲਗਾ ਰਹੇ ਨੇ ਤੇ ਕੋਸ਼ਿਸ਼ ਕਰੋ ਕਿ ਜਿਸ ਟਾਈਮ ਜਿਹਦੇ ਕੋਲ ਟਾਈਮ ਹੈ, ਉਸ ਟਾਈਮ ਤੇ ਉਹ ਜ਼ਰੂਰ ਦੇਖੇ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕੈਂਪ ਲੱਗਿਆ ਆਯੁਰਵੈਦਿਕ ਦਾ ਭਵਾਨੀਗੜ੍ਹ 'ਚ, ਕਿਵੇਂ ਕੀ ਕਹੋਗੇ ਸਰ?
इस कैंप की भवानीगढ़ में बहुत ज़्यादा ज़रूरत थी भाई। बीमारियां बहुत हैं, कैल्शियम की बहुत घाट हैगी है। तो लायंस क्लब भवानीगढ़ का मैं शुक्रगुजार हूँ कि उन्होंने यहाँ पे अपना सहयोग से ये कैंप लगवाया और ख़ासकर डॉक्टर रविकांत मदान जो हमारे एस एम ओ हैं, डॉक्टर ललित हैं, डॉक्टर शर्मा हैं, मैडम शर्मा है, ये बहुत डेडिकेटेड है आयुर्वेद के लिए और काम कर रहे हैं। और बहुत देखो, आप देख रहे हो कितनी भीड़ है, कितना रश है मरीज़ों का। और आयुर्वेद की जो है ये अ, कितना लोग इसको अडॉप्ट कर रहे हैं, आयुर्वेद की तरफ बढ़ रहे हैं, रुझान आयुर्वेद की तरफ है। ये आपके सामने कितने लोग यहाँ लाइन में लगे हुए हैं अभी के लिए। मैं आप सबका बहुत बहुत धन्यवाद करना चाहता हूँ, प्रेस का भी, डॉक्टर रविकांत मदान का, डॉक्टर ललित का, डॉक्टर रजनी शर्मा का और हमारे लायंस क्लब का भवानीगढ़ का, जिन्होंने अपना सहयोग देके कैंप लगवाया। धन्यवाद।